ਇਸ ਵੇਲੇ ਅਸੀਂ ਗੁਰੂ ਨਾਨਕਪੁਰੇ ਦੇ ਵਿੱਚ ਹਾਂ ਤੇ ਸਾਡੇ ਨਾਲ ਓਪੀ ਸੋਨੀ ਮੌਜੂਦ ਨੇ। ਸੋਨੀ ਸਾਹਿਬ, ਕੀ
ਤੁਸੀਂ ਵੇਖ ਹੀ ਲਓ ਲੋਕਾਂ ਦਾ ਜੋਸ਼। ਸੋ ਅੱਜ ਮੈਂ ਇੱਥੇ ਆਇਆ। ਸੋ ਅੱਜ ਸਾਡੀ ਕੰਪੇਨ ਜਿਹੜੀ ਆ ਚੱਲ ਰਹੀ ਆ। ਗੁਰਜੀਤ ਸਿੰਘ ਔਜਲਾ ਸਾਡੇ ਕੈਂਡੀਡੇਟ ਨੇ ਕਾਂਗਰਸ ਪਾਰਟੀ ਦੇ, ਦੋ ਵਾਰ ਆ ਕੇ ਉਹ ਜਿੱਤ ਕੇ ਗਏ ਨੇ, ਤੀਸਰੀ ਵਾਰ ਉਹ ਜਿੱਤਣ ਜਾ ਰਹੇ ਨੇ। ਸੋ ਵੇਖੋ ਕਿੰਨਾ ਲੋਕਾਂ 'ਚ ਉਤਸ਼ਾਹ ਆ, ਕਿੰਨਾ ਸਾਡੇ ਵਰਕਰਾਂ 'ਚ ਖੁਸ਼ੀ ਹੈ। ਸੋ ਅੱਜ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਇਕੱਠ ਹੋਇਆ।
ਸੋਨੀ ਸਾਹਿਬ, ਜਿਹੜਾ ਅੱਜ ਔਜਲਾ ਸਾਹਿਬ ਦੀ ਰੈਲੀ ਦੇ ਵਿੱਚ ਗੋਲੀ ਚੱਲੀ ਆ, ਕੀ ਕਹਿਣਾ ਚਾਹੋਗੇ?
ਉਹ ਵੇਖੋ, ਇਹਦੀ ਜਿੰਨੀ ਵੀ ਨਿੰਦਿਆ ਕਰ ਲਓ ਉਨੀ ਥੋੜੀ ਹੈ। ਇਹ ਲੋਕਤੰਤਰ ਆ, ਜੇ ਲੋਕਤੰਤਰ ਨੂੰ ਬਚਾਉਣਾ ਤੇ ਫਿਰ ਇਹੋ ਜਿਹੀਆਂ ਹਰਕਤਾਂ ਕਿਸੇ ਵੀ ਪਾਰਟੀ ਨੂੰ ਸ਼ੋਭਾ ਨਹੀਂ ਦਿੰਦੀਆਂ।
ਪਾਸੇ ਕੋਡ ਆਫ ਕੰਡਕਟ ਲੱਗਿਆ ਹੋਵੇ, ਸਾਰੇ ਅਸਲੇ ਜਮ੍ਹਾਂ ਹੋਣ, ਫਿਰ ਵੀ ਚੱਲ ਜਾਣਾ ਗੋਲੀ ਤਾਂ।
ਇਹ ਤੇ ਤੁਸੀਂ ਹੁਣ ਪੁਲਿਸ ਨੂੰ ਪੁੱਛ ਸਕਦੇ ਹੋ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਓਪੀ ਸੋਨੀ ਜੀ ਦੇ ਨਾਲ ਗੱਲਬਾਤ ਕੀਤੀ ਗਈ ਆ। ਜੋ ਅੱਜ ਗੁਰਜੀਤ ਸਿੰਘ ਔਜਲਾ ਦੀ ਰੈਲੀ ਦੇ ਵਿੱਚ ਗੋਲੀ ਚੱਲੀ ਆ, ਉਸ ਦੇ ਮਸਲੇ ਦੇ ਵਿੱਚ ਵੀ ਗੱਲਬਾਤ ਜਿਹੜੀ ਆ ਉਹ ਕੀਤੀ ਗਈ ਆ। ਸਪਸ਼ਟ ਕੀਤਾ ਗਿਆ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ। ਤਾਂ ਅਸੀਂ ਗੱਲ ਜਿਹੜੀ ਆ ਓਪੀ ਸੋਨੀ ਜੀ ਦੇ ਨਾਲ ਕੀਤੀ ਹੈ। ਜਿਸ ਰੈਲੀ ਦੇ ਵਿੱਚ ਪਹੁੰਚੇ ਸੀ ਭੋਲਾ ਜੀ ਸਾਡੇ ਨਾਲ ਨੇ, ਕੀ ਕਹਿਣਾ ਚਾਹੋਗੇ ਅੱਜ ਦੀ ਰੈਲੀ ਬਾਰੇ?
ਅਸੀਂ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ ਤੇ ਸਦਾ ਹੀ ਸਿਪਾਹੀ ਰਹਿਣਾ। ਕਾਂਗਰਸ ਪਾਰਟੀ ਸਾਡੇ ਨਾਲ ਆ ਤੇ ਅਸੀਂ ਕਾਂਗਰਸ ਪਾਰਟੀ ਦੇ ਨਾਲ ਆ।
ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲੇ ਨੂੰ, ਕਿਉਂਕਿ ਜਿੱਥੇ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਨੇ ਉੱਥੇ ਆਜ਼ਾਦ ਵੀ ਬਹੁਤ ਨੇ, ਲਗਭਗ 30 ਕੈਂਡੀਡੇਟ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਵਿੱਚ ਨੇ।
ਔਜਲਾ ਸਾਹਿਬ ਦੀ ਬੱਲੇ ਬੱਲੇ ਹੈਗੀ ਹੈ, ਉਹਨਾਂ ਦੇ ਮੁਕਾਬਲੇ ਕੋਈ ਨਹੀਂ ਗਾ। ਅਸੀਂ ਤੇ ਇਹੋ ਹੀ ਕਵਾਂਗੇ।
ਅੱਜ ਅਜਨਾਲੇ ਦੇ ਵਿੱਚ ਹੋਏ ਘਟਨਾ ਤੋਂ ਬਾਅਦ ਗੁਰੂ ਨਾਨਕਪੁਰੇ ਦੀ ਰੈਲੀ ਦੇ ਵਿੱਚ ਔਜਲਾ ਦਾ ਆਉਣਾ ਜਿਹੜਾ ਸਥਗਿਤ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੇ ਬੇਟੇ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਰੈਲੀ?
ਬਹੁਤ ਹੀ ਖੁਸ਼ੀ ਹੋਈ ਜੀ ਇਕੱਠ ਦੇਖ ਕੇ, ਐਂ ਲੱਗਾ ਕਿ ਜਿੱਦਾਂ ਸਾਰਾ ਪਰਿਵਾਰ ਇਕੱਠਾ ਹੋ ਕੇ ਆਇਆ ਹੈ। ਇੱਕ ਵਾਰਡ ਨਹੀਂ ਲੱਗੀ। ਮੈਂ ਖਾਸ ਧੰਨਵਾਦ ਕਰਨਾ ਚਾਹੁੰਦਾ ਆ ਸਾਡੇ ਇੱਥੇ ਆਏ ਵੱਡੇ ਭਰਾ ਤੇ ਸਾਡੇ ਇੱਥੇ ਆਏ ਵੱਡੇ ਭਰਾ ਦਾ ਵਾਰਡ ਦੇ ਵਿੱਚ ਗੁਰਮੀਤ ਭੋਲਾ ਜੀ ਦਾ, ਜਿਨ੍ਹਾਂ ਨੇ ਇੱਥੇ ਸਾਨੂੰ ਬੁਲਾਇਆ ਤੇ ਉਹਨਾਂ ਨੇ ਇੱਕ ਵਾਰਡ ਨੂੰ ਇੱਕ ਪਰਿਵਾਰ ਵਾਂਗੂ ਇਕੱਠਾ ਕਰਤਾ। ਇਹ ਬਹੁਤ ਹੀ ਵੱਡੀ ਗੱਲ ਹੁੰਦੀ ਹੈ ਕਿ ਇੱਕ ਬੰਦੇ ਦੇ ਵਿੱਚ ਇੰਨੇ ਪਿਆਰ ਦੀ ਸ਼ਮਤਾ ਹੋਵੇ ਕਿ ਉਹ ਸਾਰਿਆਂ ਨੂੰ ਇਕੱਠਾ ਪਿਆਰ ਕਰ ਸਕੇ, ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ।
ਅੱਜ ਕੀ ਕਹਿਣਾ ਚਾਹੋਗੇ ਜਿਹੜੀ ਔਜਲਾ ਸਾਹਿਬ ਦੀ ਰੈਲੀ ਦੇ ਵਿੱਚ ਗੋਲੀ ਚੱਲੀ ਆ ਤਾਂ ਹਥਿਆਰ ਚੱਲੇ ਨੇ, ਕੀ ਕਹਿਣਾ ਚਾਹੋਗੇ?
ਜੀ ਮੈਂ ਕੀ ਕਹਿਣਾ ਹੈ ਜੀ, ਇਹ ਤੇ ਮੌਕੇ ਦੀ ਸਰਕਾਰ ਆਪ ਕਹਿ ਰਹੀ ਹੈ, ਹੁਣ ਉਹ ਮੂੰਹੋਂ ਕੁਝ ਨਹੀਂ ਬੋਲ ਸਕਦੇ ਤੇ ਇੰਨੇ ਜ਼ਿਆਦਾ ਬੁਖਲਾ ਗਏ ਨੇ ਕਿ ਹੁਣ ਉਹਨਾਂ ਨੂੰ ਹਥਿਆਰਾਂ ਤੇ ਲੱਥਣਾ ਪੈ ਰਿਹਾ ਹੈ। ਤੇ ਮੈਂ ਇਹੋ ਚਾਹੁੰਦਾ ਹਾਂ ਕਿ ਦੇਖੋ ਜੀ, ਇਲੈਕਸ਼ਨ ਕਮਿਸ਼ਨ ਨੇ ਸਾਰਿਆਂ ਦੇ ਹਥਿਆਰ ਤਾਂ ਜ਼ਬਤ ਨੇ, ਸਾਡੇ ਖੁਦ ਦੇ ਹਥਿਆਰ ਸਾਡੇ ਤੇ ਅੰਦਰ ਗਨ ਹਾਊਸ ਦੇ ਵਿੱਚ ਲੌਕ ਨੇ ਜੀ, ਤੇ ਇਹਨਾਂ ਨੂੰ ਕਿਹਨੇ ਪਾਵਰ ਦੇਤੀ ਜੀ ਕਿ ਇਹ ਹਥਿਆਰ ਆਪਣੇ ਕੱਢ ਕੇ ਤੇ ਸਿੱਧੀਆਂ ਗੋਲੀਆਂ ਚਲਾ ਸਕਣ?
ਦੇਖੋ, ਜਦੋਂ ਹਥਿਆਰ ਜ਼ਬਤ ਨੇ, ਕੋਡ ਆਫ ਕੰਡਕਟ ਲੱਗਿਆ ਹੋਇਆ, ਤਾਂ ਸਾਰੇ ਅਸਲੇ ਵਿਭਾਗ ਦੀਆਂ ਫਾਈਲਾਂ ਤੇ ਉਹਨਾਂ ਨੂੰ ਪਤਾ ਹੀ ਹੁੰਦੀਆਂ ਨਾ ਕਿਹਦੇ ਕਿਹਦੇ ਕੋਲ ਹਥਿਆਰ ਆ, ਫਿਰ ਇਹ ਹਥਿਆਰ ਬਾਹਰ ਕਿੱਦਾਂ ਰਹਿ ਜਾਂਦੇ ਆ?
ਇਹ ਦੇਖੋ ਜੀ, ਇਹ ਤੇ ਹੁਣ ਫਿਰ ਜਦੋਂ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਮੌਕੇ ਤੇ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਹੈ, ਉਹ ਹੁਣ ਉਹਦਾ ਇੱਕ ਪ੍ਰਭਾਵ ਹੁੰਦਾ ਹੈ ਪ੍ਰਸ਼ਾਸਨ ਦੇ ਉੱਤੇ, ਇੱਕ ਦਬਦਬਾ ਹੁੰਦਾ ਹੈ ਤੇ ਉਸੇ ਦਬਦਬਾ ਦੇ ਹੇਠਾਂ ਫਾਈਲਾਂ ਵੀ ਰਹਿ ਜਾਂਦੀਆਂ ਨੇ ਤੇ ਫਿਰ ਗੋਲੀਆਂ ਵੀ ਚੱਲ ਜਾਂਦੀਆਂ ਨੇ। ਦਲੇਰੀ ਜਦੋਂ ਮੌਕੇ ਦਾ ਮੰਤਰੀ ਦੇ ਰਿਹਾ ਹੈ ਤੇ ਫਿਰ ਗੋਲੀਆਂ ਕਿੱਦਾਂ ਨਾ ਚੱਲਣ ਜੀ?
ਕਿੱਦਾਂ ਦੇਖਦੇ ਹੋ ਇਸ ਵਾਰ ਦੇ ਮੁਕਾਬਲੇ ਨੂੰ, ਕਿਉਂਕਿ ਜਿੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਉੱਥੇ ਆਜ਼ਾਦ ਉਮੀਦਵਾਰ ਵੀ ਬਹੁਤ ਨੇ, ਲਗਭਗ 30 ਕੈਂਡੀਡੇਟ ਅੰਮ੍ਰਿਤਸਰ ਦੇ ਵਿੱਚ ਨੇ।
ਮੈਂ ਤਾਂ ਜੀ ਦੇਖੋ ਜੀ, ਇਹ ਇਹੋ ਇੱਕ ਖਾਸੀਅਤ ਹੈ ਲੋਕਤੰਤਰ ਦੀ ਕਿ 30 ਕੈਂਡੀਡੇਟ ਨੇ, ਕਿ 30 ਜਾਣੇ ਸਮਝਦੇ ਨੇ ਕਿ ਅਸੀਂ ਇਲੈਕਸ਼ਨ ਲੜ ਸਕਦੇ ਹਾਂ। ਇਹ ਬਹੁਤ ਇੱਕ ਅੱਛੀ ਗੱਲ ਹੈ। ਇੱਕ ਡੈਮੋਕ੍ਰੇਸੀ ਦੀ, ਲੋਕਤੰਤਰ ਦੀ ਇਹੋ ਖਾਸੀਅਤ ਹੁੰਦੀ ਹੈ ਕਿ ਕੋਈ ਵੀ ਕਹਿ ਸਕਦਾ ਜੀ ਮੈਂ ਨੁਮਾਇੰਦਗੀ ਪਾਉਣਾ ਹੈ, ਜਿਹੜਾ ਵੀ ਆਪਣੇ ਆਪ ਨੂੰ ਸਹੀ ਸਮਝਦਾ ਹੈ। ਮੈਂ ਉਹ ਕਹਿਣਾ ਚਾਹੁੰਦਾ ਹਾਂ ਕਿ ਬਸ ਲੋਕੀ ਇਹ ਸੋਚਣ ਕਿ ਇੱਕ ਵਧੀਆ ਇਨਸਾਨ ਆਪਾਂ ਚੁਣਨਾ ਹੈ ਆਪਣੇ ਸ਼ਹਿਰ ਲਈ, ਜਿਹੜਾ ਸ਼ਹਿਰ ਦੇ ਵਿਕਾਸ ਲਈ ਤੇ ਸ਼ਹਿਰ ਦੇ ਲੋਕਾਂ ਲਈ ਖਲੋ ਸਕੇ। ਸਾਡੀ ਕੋਸ਼ਿਸ਼ ਰਹੀ ਹੈ ਪਿਛਲੇ 7.5 ਸਾਲਾਂ ਦੇ ਵਿੱਚ ਕਿ ਅਸੀਂ ਵੱਧ ਤੋਂ ਵੱਧ ਕੰਮ ਕਰ ਸਕੀਏ ਤੇ ਨਾਲੇ ਅਸੀਂ ਲੋਕਾਂ ਦੇ ਵਿੱਚ ਆਪਣੇ ਕੰਮ ਲੈ ਕੇ ਉਤਰੇ ਹਾਂ। ਅਸੀਂ ਲੋਕਾਂ ਦੇ ਵਿੱਚ ਗੁੱਸਾ ਨਹੀਂ ਲੈ ਕੇ ਉਤਰੇ, ਅਸੀਂ ਲੋਕਾਂ ਦੇ ਵਿੱਚ ਆਪਣੀ ਹਾਰ ਦੀ ਨਮੋਸ਼ੀ ਨਹੀਂ ਲੈ ਕੇ ਉਤਰੇ, ਅਸੀਂ ਲੋਕਾਂ ਦੇ ਵਿੱਚ ਆਪਣੇ ਖੁੱਸੇ ਹੋਏ ਕੰਮ ਨਹੀਂ ਦੱਸ ਰਹੇ, ਅਸੀਂ ਲੋਕਾਂ ਦੇ ਵਿੱਚ ਕਿਸੇ ਨਿਰਾਸ਼ਾ ਨਾਲ ਨਹੀਂ ਉਤਰੇ। ਅਸੀਂ ਬਹੁਤ ਹੀ ਜ਼ਿਆਦਾ ਖੁਸ਼ੀ ਦੇ ਨਾਲ ਤੇ ਬਹੁਤ ਇੱਕ ਪੋਜ਼ਿਟਿਵਿਟੀ ਦੇ ਨਾਲ ਉਤਰੇ ਹਾਂ। ਤੇ ਨਾਲੇ ਇਹੋ ਕਹਿਣਾ ਚਾਹਾਂਗੇ ਕਿ ਵੇਖੋ, ਜਿੱਦਾਂ ਇਹੋ ਜਿਹਾ ਜਦੋਂ ਹੰਗਾਰਾ ਮਿਲਦਾ ਹੈ, ਸਾਡੇ ਭਰਾ ਜਦੋਂ ਗਾਂਹ ਲੱਗੇ ਨੇ, ਇਹੋ ਜਿਹਾ ਜਦੋਂ ਹੰਗਾਰਾ ਮਿਲਦਾ ਤੇ ਬਹੁਤ ਖੁਸ਼ੀ ਹੁੰਦੀ ਹੈ।
ਬਹੁਤ ਸਾਰੀਆਂ ਪਾਰਟੀਆਂ ਦੇ ਵੱਲੋਂ ਸਵਾਲ ਚੁੱਕੇ ਗਏ ਸੀ, ਅਗਰ ਔਜਲਾ ਸਾਹਿਬ ਨੇ ਕੰਮ ਕੀਤੇ ਹੁੰਦੇ ਤਾਂ ਅੱਜ ਪੂਰਾ ਪਰਿਵਾਰ ਰੈਲੀਆਂ ਦੇ ਵਿੱਚ ਨਾ ਖੜਨਾ ਪੈਂਦਾ। ਤੁਸੀਂ ਪੂਰਾ ਪਰਿਵਾਰ ਉਹਨਾਂ ਦੀ ਮਦਦ ਕਰ ਰਹੇ ਹੋ, ਲੇਕਿਨ ਤੁਹਾਡੇ ਤੇ ਟਿੱਪਣੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਦੇਖੋ ਜੀ, ਜੇ ਮਦਦ ਕਰੀਏ ਤੇ ਕਹਿਣਗੇ ਪੂਰਾ ਪਰਿਵਾਰ ਕਿਉਂ ਉਤਰਿਆ, ਜੇ ਨਾ ਕਰੀਏ ਤੇ ਕਹਿਣਗੇ ਜੀ ਪਹਿਲਾਂ ਹਾਰ ਗਏ ਨੇ, ਘਰੇ ਕਿਉਂ ਵੜੇ ਨੇ। ਇਹ ਤਾਂ ਜੀ ਇੱਕ ਤਰੀਕਾ ਹੈ ਇਸ ਚੀਜ਼ ਨੂੰ ਕਹਿਣ ਦਾ, ਪਰ ਮੈਂ ਤੁਹਾਨੂੰ ਦੱਸਾਂ ਜੀ, ਹੁਣ ਇੱਕ ਬੰਦਾ ਦਿਨ ਦੇ 24 ਪ੍ਰੋਗਰਾਮ ਤਾਂ ਦੇਖ ਨਹੀਂ ਸਕਦਾ ਜੀ, ਤੇ ਸਾਰੇ ਪਰਿਵਾਰ ਨੂੰ ਵੰਡ ਕੇ ਜਾਣਾ ਪੈਂਦਾ ਹੈ। ਨਾਲੇ 9 ਹਲਕੇ ਨੇ। ਹੁਣ ਪ੍ਰੋਬਲਮ ਪਤਾ ਕੀ ਹੈ ਜੀ, ਬਾਕੀ ਸਾਰੇ ਕੋਲ ਕੇਡਰ ਹੈ ਨਹੀਂ ਜਿਹੜਾ ਥੱਲੇ ਵਰਕ ਕਰ ਸਕੇ, ਬਾਕੀ ਸਾਰੇ ਕੋਲ ਵਰਕਰ ਹੈ ਨਹੀਂ ਜਿਹੜਾ ਵਰਕ ਕਰ ਸਕੇ। ਤੇ ਬਸ ਇਹ ਬੜਾ ਸੌਖਾ ਤਰੀਕਾ ਹੈ, ਅਗਲੇ ਨੂੰ ਕਹਿ ਦਿਓ ਜੀ ਇਹਨਾਂ ਦਾ ਪਰਿਵਾਰ ਤੁਰ ਰਿਹਾ ਹੈ। ਜੇ ਕੰਮ ਕਰ ਦੋ ਤਾਂ ਕਹਿੰਦੇ ਨੇ ਕਿਉਂ ਕੀਤਾ, ਜੇ ਨਾ ਕਰੋ ਤੇ ਕਹਿੰਦੇ ਨੇ ਕਿਉਂ ਨਹੀਂ ਕੀਤਾ। ਇਹ ਤਾਂ ਜੀ ਵੇਖੋ, ਇਹ ਨਿੰਦਣਾ ਕੰਮ ਹੈ ਨੈਗੇਟਿਵ ਬੰਦਿਆਂ ਦਾ। ਇਹਨਾਂ ਨੇ ਨੈਗੇਟਿਵ ਪੋਲਿਟਿਕਸ ਕੀਤੀ ਹੈ, ਇਹ ਨੈਗੇਟਿਵ ਪੋਲਿਟਿਕਸ ਕਰਦੇ ਆਉਂਦੇ ਨੇ। ਅਸੀਂ ਕਰਦੇ ਪੋਜ਼ਿਟਿਵ ਪੋਲਿਟਿਕਸ, ਆਪਣੇ ਕੰਮ ਦੱਸੀਦੇ ਨੇ, ਕੰਮਾਂ ਤੇ ਹੱਕ ਮੰਗੀਦਾ, ਵੋਟ ਨਹੀਂ ਮੰਗੀਦੀ। ਇਹ ਆਉਂਦੇ ਨੇ, ਹੁਣ ਵੇਖੋ ਜੀ, ਹੁਣ 10 ਸਾਲ 5 ਸਾਲ ਬਾਅਦ ਤਰਲੇ ਹੀ ਮਾਰਨੇ ਪੈਂਦੇ ਨੇ ਲਗਭਗ ਇਹਨਾਂ ਨੂੰ, ਤੇ ਕਹਿਣਾ ਪੈਂਦਾ ਹੈ ਜੀ ਚਲੋ ਹੋ ਗਈਆਂ ਗਲਤੀਆਂ, ਦੱਸਣੀਆਂ ਪੈਂਦੀਆਂ ਨੇ, ਆਪਣੀ ਗਲਤੀਆਂ ਮੰਨਣੀਆਂ ਪੈਂਦੀਆਂ ਨੇ। ਅਸੀਂ ਤਾਂ ਜੀ ਦੇਖੋ ਕੰਮ ਕਰਕੇ ਆਉਂਦੇ ਹਾਂ, ਹਿੱਕ ਠੋਕ ਕੇ ਕੰਮ ਦੇ ਸਿਰ ਤੇ ਵੋਟ ਮੰਗੀਦੀ ਹੈ।
ਲੋਕ ਅੱਗੇ ਤੁਹਾਡੇ ਤੇ ਕਿਸ ਤਰ੍ਹਾਂ ਦਾ ਵਿਸ਼ਵਾਸ ਕਰ ਸਕਦੇ ਨੇ?
ਦੇਖੋ ਜੀ, ਜਿੱਦਾਂ ਪਿਛਲੇ 7.5 ਸਾਲ ਗਏ ਨੇ, ਉਹ ਤੋਂ ਬਿਹਤਰ ਕਰਾਂਗੇ ਹੋਰ ਸਾਲ। ਤੇ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਪਿਛਲੇ 7.5 ਸਾਲ ਸਾਡੇ ਦੇਖਣਗੇ ਲੋਕ, ਬਹੁਤ ਮਤਲਬ ਨਿਸ਼ਚਿੰਤ ਹੋ ਕੇ ਵੋਟ ਪਾਉਣਗੇ ਇੱਕ ਚੰਗੇ ਕਿਰਦਾਰ ਨੂੰ, ਇੱਕ ਚੰਗੇ ਇਨਸਾਨ ਨੂੰ, ਜਿਨੇ ਇੱਕ ਹਮੇਸ਼ਾ ਇੱਕ ਬੈਲੈਂਸਡ ਤੇ ਇੱਕ ਇਕੁਅਲ ਰਾਜਨੀਤੀ ਕੀਤੀ ਹੈ, ਕਿਸੇ ਵੀ ਬੰਦੇ ਨੂੰ ਮਤਲਬ ਸੱਚੇ ਨੂੰ ਸੱਚਾ ਤੇ ਮਾੜੇ ਨੂੰ ਮਾੜਾ ਕਿਹਾ ਹੈ, ਉਸ ਬੰਦੇ ਨੂੰ ਚੁਣਨਗੇ।
ਬਹੁਤ ਬਹੁਤ ਮਿਹਰਬਾਨੀ ਜੀ। ਅਸੀਂ ਤੁਹਾਨੂੰ ਦੱਸ ਦਈਏ ਕਿ ਵਾਰਡ ਨੰਬਰ 78 ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਔਜਲਾ ਸਾਹਿਬ ਜਿਹੜੇ ਨੇ ਉਸ ਰੈਲੀ ਦੇ ਵਿੱਚ ਨਹੀਂ ਪਹੁੰਚ ਸਕੇ, ਲੇਕਿਨ ਉਹਨਾਂ ਦੇ ਬੇਟੇ ਇੱਥੇ ਪਹੁੰਚੇ ਸੀ। ਇਸ ਤੋਂ ਪਹਿਲਾਂ ਓਪੀ ਸੋਨੀ ਜੀ ਪਹੁੰਚੇ ਸੀ, ਤਾਂ ਹੁਣ ਉਹਨਾਂ ਦੇ ਬੇਟੇ ਜਿਹੜੇ ਨੇ ਔਜਲਾ ਸਾਹਿਬ ਦੀ ਜਗ੍ਹਾ ਤੇ ਰੈਲੀ ਦੇ ਵਿੱਚ ਸ਼ਾਮਲ ਹੋਏ ਸੀ। ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਆ ਔਰ ਸਪਸ਼ਟ ਕਰ ਦਿੱਤਾ ਗਿਆ ਕਿ ਜਿੱਤਣ ਤੋਂ ਬਾਅਦ ਲੋਕਾਂ ਦੇ ਕੰਮਕਾਰ ਜਿਹੜੇ ਹੋਰ ਤੇਜ਼ੀ ਦੇ ਨਾਲ ਕੀਤੇ ਜਾਣਗੇ।